ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜੈ ਬਿਦ ਜਲ ਕੋ ਮੀਨ। ਬਿਖਿਅਨ ਸੋ
ਕਾਹੇ ਰਚਿਓ,
ਨਿਮਖ ਨ ਹੋਹਿ
ਉਦਾਸ।
ਕਹੋ ਨਾਨਕ
ਭਜ ਹਰ ਮਨਾ,
ਪਰੈ ਨ ਜਮ
ਕੀ ਫਾਸ।
ਤਰਨਾਪੋ
ਇਉ ਹੀ ਗਇਓ, ਜਰਾ ਤਨ ਜੀਤ।
ਲਿਓ ਕਹੋ ਨਾਨਕ
ਭਜ ਹਰ ਮਨਾ, ਜਾਤ ਹੈ ਬੀਤ।
ਔਦ ਬਿਰਧ ਭਇਓ
ਸੂਝੇ ਨਹੀਂ,
ਕਾਲ ਪਹੁੰਚਿਓ
ਆਨ।
ਕਹੋ ਨਾਨਕ
ਨਰ ਬਾਵਰੇ, ਭਜੇ ਭਗਵਾਨ।
ਕਿਉ ਨ ਧਨ ਦਾਰਾ
ਸੰਪਤ ਸਗਲ, ਆਪਣੀ ਕਰ ਮਾਨ।
ਜਿਨ ਇਨ ਮੈਂ
ਕਛ ਸੰਗੀ ਨਹੀਂ,
ਨਾਨਕ
ਸਾਚੀ ਜਾਨ।
ਪਤਤ ਉਦਾਰਨ
ਭੈ ਹਰਨ, ਕੇ ਨਾਥ।
ਹਰ ਅਨਾਥ ਕਹੋ ਨਾਨਕ
ਤੈ ਜਾਣੀਐ, ਬਸਤ ਤੁਮ ਸਾਥ।
ਸਦਾ ਤਨ ਤਨ
ਜਹ ਤੋ ਕੋ ਦਿਓ,
ਤਾਂ ਸਿਉ
ਨੇਹੁ ਨ ਕੀਨ।
ਕਹੋ ਨਾਨਕ
ਨਰ ਬਾਵਰੇ।